ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਅੱਪ ਡਾਉਨ ਲਾਈਟਾਂ ਬਾਰੇ ਗੱਲਬਾਤ ਕਰਾਂਗੇ ਵੀ ਇਹ ਕਿਵੇਂ ਲਾਉਣੀਆਂ ਚਾਹੀਦੀਆਂ। ਕਈ ਵਾਰ ਨਾ ਆਪਾਂ ਡੱਬੀਆਂ ਰੱਖ ਦਿੰਦੇ ਆ, ਬਹੁਤ ਗਲਤੀ ਹੁੰਦੀ ਆ। ਮੈਂ ਤੁਹਾਨੂੰ ਸਾਰਾ ਕਾਰਨ ਦੱਸਦਾ, ਦੂਆ ਕੈਮਰਾ ਕਰਦਾ। ਆ ਲਓ ਜੀ, ਜਿਵੇਂ ਨਾ ਅੱਪ ਡਾਉਨ ਲਾਈਟ ਲਾਉਨੇ ਆ, ਹੁਣ ਜਿਵੇਂ ਆਪਾਂ ਥੱਲੇ ਥੱਲੇ ਸਿੱਧੀ ਵਾਲੀ ਲਾਤੀ ਹੈ ਨਾ, ਡਾਊਨ ਵਾਲੀ ਲਾਈਟ ਆ ਇਹ। ਇਹਦੇ ਵਿੱਚ ਕੀ ਕਰਦੇ ਆ, ਕਈ ਵਾਰ ਆਪਾਂ ਕੀ ਕਰਦੇ ਆ, ਬਾਹਰਲੇ ਪਾਸੇ ਡੱਬੀ ਰੱਖ ਦਿੰਦੇ ਆ, ਡੱਬੀ ਲਾ ਕੇ ਲਾਈਟ ਲਾਉਨੇ ਆ। ਫਿਰ ਕੀ ਕਰਦੇ ਹੁੰਦਾ ਵੀ ਡੱਬੀ ਨਾ ਉਹਦੇ ਜਾਂ ਰਾਉਂਡ ਸ਼ੀਟ ਲਾਉਨੇ ਆ ਉਹਦੇ ਪਰ, ਤਾਂ ਲੁਕਦੀ ਨਹੀਂ ਹੈਗੀ ਡੱਬੀ ਪੂਰੀ, ਠੀਕ ਹੈ ਨਾ। ਵੀ ਬਾਹਰਲੇ ਪਾਸੇ ਜਿੱਧਰ ਲਾਈਟ ਲਾਉਣੀ ਆ ਉੱਧਰ ਡੱਬੀ ਰੱਖਣ ਦੀ ਲੋੜ ਨਹੀਂ ਹੈਗੀ। ਚਾਹੇ ਜਿਵੇਂ ਆਪਾਂ ਕੋਠੀ ਦੇ ਮੁਰਲੇ ਫਰੰਟ ਤੇ ਲਾ ਲੈਂਦੇ ਆ, ਇਹ ਲਾਈਟਾਂ ਲੱਗਦੀਆਂ ਹਨਾ। ਮੈਂ ਤੁਹਾਨੂੰ ਸਾਰੀਆਂ ਦਿਖਾਉਣਾ, ਜਿਵੇਂ ਕੌਲਿਆਂ ਤੇ ਲੱਗਦੀਆਂ, ਇਹਦੀ ਡੱਬੀ ਆ ਜਿਹੜੀ ਤੁਸੀਂ ਅੰਦਰਲੇ ਪਾਸੇ ਲਾ ਲਿਆ ਕਰੋ ਇਹਨੂੰ, ਠੀਕ ਹੈ ਨਾ। ਵੀ ਬਾਹਰਲੇ ਪਾਸੇ ਫਿਰ ਰਾਉਂਡ ਸ਼ੀਟ ਬੁਰੀ ਜੀ ਨਹੀਂ ਲੱਗਦੀ ਹੈਗੀ। ਅੱਗੇ ਮੈਂ ਤੁਹਾਨੂੰ ਉਧਰੋਂ ਵੀ ਦਿਖਾਉਣਾ, ਉਹ ਲਾਈਟਾਂ ਲੱਗੀਆਂ ਮੈਂ ਸਾਰੀਆਂ ਦਿਖਾਉਣਾ। ਆ ਦੇਖੋ, ਹੁਣ ਡੱਬੀ ਆਪਾਂ ਇਹਦੀ ਅੰਦਰਲੇ ਪਾਸੇ ਲਾਈ ਵੀ ਆ, ਦੇਖੋ ਲਾਈਟ ਐਨ ਵਧੀਆ ਲੱਗਦੀ ਆ ਲੱਗੀ ਵੀ, ਸਫਾਈ ਆ ਜਾਂਦੀ ਆ। ਐਦਾਂ ਹੀ ਆ ਕੌਲੇ ਤੇ ਆ, ਜਿਵੇਂ ਕੌਲੇ ਤੇ ਆਪਾਂ ਅੱਪ ਡਾਉਨ ਲਾਈਟ ਲਾਉਂਦੇ ਆ ਹਨਾ, ਤਾਂ ਇਹਦਾ ਸਿੱਧਾ ਹੀ ਪੈਪ ਤਾਰਿਆ ਵਾ ਇੱਥੇ ਤੇ, ਸਿੱਧਾ ਹੀ ਪੈਪ ਤਾਰਿਆ ਵਾ, ਡੱਬੀ ਡੁੱਬੀ ਨਹੀਂ ਰੱਖੀ ਵੀ। ਫਿਰ ਉਹਦੇ ਵਿੱਚ ਐਂ ਹੁੰਦਾ ਨਾ ਵੀ ਬਾਹਰ ਬੁਰੀ ਜਿਹੀ ਨਹੀਂ ਲੱਗਦੀ, ਜਿਵੇਂ ਹੁਣ ਰਾਉਂਡ ਸ਼ੀਟ ਲੱਗੀ ਹੋਣੀ ਸੀ ਤਾਂ ਬੁਰੀ ਲੱਗਣੀ ਸੀ, ਠੀਕ ਆ ਨਾ। ਤੇ ਵੀ ਜਿਹੜੀ ਡੱਬੀਆਂ ਹੁੰਦੀਆਂ ਅੰਦਰਲੇ ਪਾਸੇ ਹੀ ਰੱਖ ਲਵੇ। ਆ ਦੇਖੋ, ਹੁਣ ਜਿਹੜੀ ਆ ਡੱਬੀ ਆ, ਆ ਦੇਖੋ ਉੱਥੇ ਲਾਈਟ ਲੱਗੀ ਵੀ ਨਾ, ਇਹਦੀ ਡੱਬੀ ਅੰਦਰਲੇ ਪਾਸੇ ਹੋਊਗੀ। ਅੰਦਰਲੇ ਪਾਸੇ ਇੰਨਾ ਉਹ ਨਹੀਂ ਲੱਗਦਾ ਹੈਗਾ, ਕਿਉਂਕਿ ਆਪਣੇ ਅੰਦਰ ਆ ਜਾਂਦਾ। ਜਿਹੜੀ ਕੋਠੀ ਦੀ ਡੈਕੋਰੇਸ਼ਨ ਹੁੰਦੀ ਆ ਬਾਹਰੋਂ ਦਿਖਣੀ ਹੁੰਦੀ ਆ ਹਨਾ, ਵੀ ਬਾਹਰੋਂ ਰਾਤ ਨੂੰ ਜਿਵੇਂ ਚੱਲਣੀ ਹੁੰਦੀ ਆ, ਦਿਨ 'ਚ ਵੀ ਲੱਗਣੀ ਹੁੰਦੀ ਆ। ਜਿਵੇਂ ਹੁਣ ਆਪਾਂ ਇਹਦੇ ਪਰ ਲਾਈਟ ਲਾਉਂਦੇ ਤਾਂ ਇਹਦੇ ਪਰ ਲਾਈਟ ਲਾਉਂਦੇ ਤਾਂ ਉਹ ਲਾਈਟ ਦੇ ਉੱਪਰ ਆਹ ਬਾਅਦ 'ਚੋਂ ਇਹ ਚਿੱਟੀ ਚਿੱਟੀ ਚਮਕੀ ਜਾਣੀ ਸੀ, ਫਿਰ ਬੁਰੀ ਲੱਗਦੀ ਆ। ਐਦਾਂ ਹੀ ਆ ਉਹ ਪਰਲੇ ਪਾਸੇ ਵੀ, ਵੀ ਇਹ ਡੱਬੀ ਅੰਦਰਲੇ ਪਾਸੇ ਰੱਖ ਲਵੇ, ਬਾਹਰਲੇ ਪਾਸੇ ਜਿੱਥੇ ਲਾਈਟ ਲਾਉਣੀ ਆ ਉੱਥੇ ਡੱਬੀ ਲਾਉਣ ਦੀ ਲੋੜ ਨਹੀਂ ਹੈਗੀ। ਆ ਇੱਧਰਲੇ ਪਾਸੇ ਵੀ ਆਹ ਸਾਈਡ ਵੀ ਆ, ਦੇਖੋ ਸਾਰੀ ਤੁਹਾਨੂੰ ਲਾਈਟ ਜਿਹੜੀ ਲੱਗੀ ਹੋਊਗੀ, ਲਾਈਟ ਦੀ ਡੈਕੋਰੇਸ਼ਨ ਆ ਫੁੱਲ ਰਹੂਗੀ, ਵੀ ਲਾਈਟ ਲੱਗੀ ਵੀ ਐ ਵਧੀਆ ਲੱਗੂਗੀ। ਕੱਲੀ ਡੱਬੀ ਉਹ ਡੱਬੀ ਨਹੀਂ, ਡੱਬੀ ਚਮਕੀ ਜਾਂਦੀ ਆ ਨਾਲ। ਆ ਲਾ ਕੱਲੀ ਹੁਣ ਬਲੈਕ ਐਂਡ ਵਾਈਟ ਲਾਈਟ ਹੀ ਚਮਕਦੀ ਆ ਕੱਲੀ ਹਨਾ, ਵੀ ਡੱਬੀ ਅੰਦਰਲੇ ਪਾਸੇ ਹੋਣੀ ਚਾਹੀਦੀ ਆ, ਕਹਿਣ ਦਾ ਭਾਵ। ਵੀਡੀਓ ਜੇ ਤੁਹਾਨੂੰ ਚੰਗੀ ਲੱਗਦੀ ਹੈ ਕਿ ਸਾਡਾ YouTube channel ਵੀ ਫੋਲੋ ਕਰ ਲਓ, Uppal Mechanical, ਠੀਕ ਆ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ। ਧੰਨਵਾਦ ਜੀ।